ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਮੈਂ ਮਧੂਬਨ ਸਟੇਟ ਸੁਧਾਰ ਕਮੇਟੀ ਦਾ ਪ੍ਰਧਾਨ ਆ।
ਕੀ ਗੱਲ ਹੋਈ ਰਾਤੀ? ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਰਾਤੀ ਹੋਈ ਜੀ ਨਾ, 7:30 ਵਜੇ ਮੈਨੂੰ ਕਾਲ ਕਰਕੇ ਧਮਕੀ ਦਿੱਤੀ ਆ।
ਕਿਹਨਾਂ ਨੇ?
ਅਭੇ ਰੰਧਾਵਾ ਨੇ ਤੇ ਗੁਰਪ੍ਰੀਤ ਫੌਜੀ ਨੇ, ਸੂਬੇਦਾਰ ਉਹਨਾਂ ਦੇ ਆ। ਤੇ ਮੈਨੂੰ ਆਂਦੇ ਵੀ ਆ, ਨਹੀਂ ਤੇ ਤੇਰੇ ਘਰ ਆਉਣ ਲੱਗੇ ਆ। ਤੇ ਮੈਂ ਕਿਹਾ ਵੀ ਘਰ ਭੰਨ ਦੇਣਗੇ ਮੇਰਾ ਆਣ ਕੇ। ਮੈਂ ਚਲੇ ਗਿਆ, ਮੈਂ ਕਿਹਾ ਚੱਲ ਥਾਣੇ ਰਿਪੋਰਟ ਦੇ ਕੇ ਆਉਣਾ। ਤੇ ਰਾਹ 'ਚ ਇਹਨਾਂ ਮੇਰੀ ਗੱਡੀ ਘੇਰ ਲਈ, ਗੱਡੀ ਘੇਰ ਕੇ ਤਾਂ ਵੇਖ ਲਓ ਗੱਡੀ ਭੰਨਤੀ ਸਾਰੀ। ਤੇ ਨਾਲੇ ਸਾਡੇ ਬੰਦੇ ਨੂੰ ਕੁੱਟਿਆ, ਸੱਟਾਂ ਲਾਈਆਂ। ਤੇ ਹਾਰ ਕੇ ਮੁੜ ਕੇ ਜੋ ਮੈਨੂੰ ਤੇ ਕਿਰਪਾਨਾਂ ਲੈ ਕੇ ਜਦੋਂ ਮੈਂ ਮਾਰੀ, ਕਿਰਪਾਨ ਵੱਜੀ ਆ, ਵੇਖੋ ਇੱਥੇ ਸ਼ਰੇਆਮ ਵੀਡੀਓ ਦੇ ਵਿੱਚ ਤੁਹਾਨੂੰ ਦੇ ਦਿੰਦੇ, ਵੀਡੀਓ ਦੇ ਵਿੱਚ ਕਿਰਪਾਨਾਂ ਹੈਗੀਆਂ ਮਾਰਨ ਡਏ ਆ। ਤੇ ਮੁੜ ਕੇ ਮੈਂ ਆਖਿਆ ਵੀ ਮੈਂ ਉਤਰਿਆ, ਮੈਨੂੰ ਜਿਹੜੇ ਬੰਦੇ ਸਾਡੇ ਬੰਦੇ ਨੂੰ ਕੁੱਟਣ ਡਏ, ਮੈਨੂੰ ਛਡਾਉਣ ਵਾਸਤੇ ਗਿਆ। ਮੈਂ ਕਿਹਾ ਛੱਡ ਦੇ ਓਏ, ਨਾ ਮਾਰ। ਉਹ ਮੇਰੇ ਵੱਲੋਂ ਕਿਰਪਾਨ ਇੱਕ ਲੈ ਕੇ ਭੱਜਾ ਆਉਂਦਾ ਸੀ। ਤੇ ਮੈਂ ਮੁੜ ਕੇ ਆਖਿਆ ਵੀ ਇਹ ਮੈਨੂੰ ਮਾਰ ਹੀ ਨਾ ਦਵੇ। ਮੈਂ ਪਿਸਤੌਲ ਕੱਢਿਆ ਦਵਾ ਦਵ, ਮੈਂ ਕਿਹਾ ਗੋਲੀ ਮਾਰ ਦੂੰਗਾ, ਪਛਾਂ ਜਾ। ਤੇ ਬਸ ਮੁੜ ਕੇ ਅਸੀਂ
ਰੰਜਿਸ਼ ਕੀ ਤੁਹਾਡੀ, ਕਿਉਂ ਇਦਾਂ ਦਾ ਹਾਦਸਾ?
ਰੰਜਿਸ਼ ਕੁਛ ਵੀ ਨਹੀਂ ਜੀ, ਸਾਡਾ ਕੋਈ ਰੰਜਿਸ਼ ਨਹੀਂ ਆ, ਕੋਈ ਗੱਲਬਾਤ ਨਹੀਂ ਆ।
ਤੇ ਕਿਸ ਤਰ੍ਹਾਂ ਤੁਸੀਂ ਬਚਾਅ ਕੀਤਾ ਆਪਣਾ?
ਬਚਾਅ ਇਹੋ ਨਾ ਪਿਸਤੌਲ ਹੋਵੇ, ਮੈਨੂੰ ਤੇ ਮਾਰ ਦੇਣਾ ਇਹਨਾਂ ਰਾਤੀ।
ਕਿੰਨੇ ਕੁ ਬੰਦੇ ਸੀ ਉਹ?
20-25 ਬੰਦੇ ਸੀ। ਪੰਜ ਜਣੇ ਤੇ ਮੈਂ ਛੇ ਜਣੇ ਦੇ ਜਿਹੜੇ ਪਛਾਣਦਾ, ਜਿਹੜੇ ਫੋਟੋ 'ਚ ਆਉਂਦੇ, ਬਾਕੀ ਵੀ 25 ਜਿਹੜੇ ਨੇ ਮੰਗਾਏ ਸੀ। ਜਿਹੜਾ ਬੰਦਾ ਗਲ ਪਿਆ ਆਣ ਕੇ, ਅੱਗੇ ਜਾ ਕੇ ਗਲ ਪਿਆ, ਉਹ ਵੀ ਪਤਾ ਨਹੀਂ ਕਿੱਥੋਂ ਦਾ ਕਿੱਥੋਂ ਦਾ ਨਹੀਂ, ਉਹ ਨਹੀਂ ਜਾਣਦੇ।
ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਸਾਡੀ ਪੱਗ ਲਾਹੀ ਗਈ ਹੈ, ਪਿਸਤੌਲ ਵਿਖਾਇਆ ਗਿਆ, ਡਰਾਇਆ ਗਿਆ, ਧਮਕਾਇਆ ਗਿਆ।
ਯਾਰ, ਜੇ ਮੈਂ ਹੁਣ ਲਿਆ ਪਿਸਤੌਲ ਤੇ ਆਪਣੀ ਡਿਫੈਂਸ ਵਾਸਤੇ ਲਿਆ, ਜੇ ਮੈਂ ਨਾ ਕੱਢਾਂ, ਉਹ ਡੱਬ 'ਚ ਹੀ ਰਹਿ ਜਾਂਦਾ, ਮੈਨੂੰ ਮਾਰ। ਉੱਥੇ ਵੇਖੋ, ਇੱਕ ਮੁੰਡਾ ਕਾਰ 'ਚ ਸੀ ਤੇ ਮਾਰ ਕੇ ਸਿਰ 'ਚ ਉਹਦੇ ਲੱਕੜ ਮਾਰਤਾ, ਤੇ ਜੇ ਉਹ ਪਿਸਤੌਲ ਕੱਢ ਲੈਂਦਾ ਆਪਣਾ ਤੇ ਬਚ ਜਾਂਦਾ, ਤੇ ਜੇ ਨਾ ਮੈਂ ਰਾਤੀ ਕੱਢਾਂ ਤੇ ਮੈਨੂੰ ਮਾਰ ਦੇਣਾ ਸੀ ਨਾ।
ਇਸ ਸੰਬੰਧੀ ਦਰਖਾਸਤ ਦਿੱਤੀ ਥਾਣੇ ਦੇ?
ਹਾਂਜੀ, ਮੈਂ ਦਰਖਾਸਤ ਦੇ ਗਿਆ ਰਾਤ ਹੀ ਜਾ ਕੇ।
ਕੀ ਕਾਰਵਾਈ ਕੀਤੀ ਪੁਲਿਸ?
ਪੁਲਿਸ ਵੱਲੋਂ ਵੇਖੋ ਜੀ ਕੀ ਕਾਰਵਾਈ ਕਰਦੇ ਹੁਣ, ਅਸੀਂ ਤੇ ਆਪਣੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੱਲ੍ਹ ਚਾਰ ਵਾਰ, ਚੌਥੀ ਵਾਰ ਗਲ ਪੈ ਗਏ ਸਾਡੇ।
ਗਾਂਹ ਵੀ ਖਤਰਾ ਤੁਹਾਨੂੰ?
ਸਾਨੂੰ ਖਤਰਾ ਜੀ, ਫੇਰ ਚੌਥੀ ਵਾਰ ਦੇ ਨਾਲ ਹਮਲਾ ਕਰਤਾ। ਪਹਿਲਾਂ ਸਾਡੇ ਬੰਦਿਆਂ ਤੇ ਪਹਿਲਾਂ ਕੀਤਾ, ਉਹ ਤੇ ਪਰਚਾ ਹੋਇਆ ਤੇ ਬਾਈ ਨੇਮ ਜੇਲ੍ਹ 'ਚ ਵੀ ਰਹਿ ਕੇ ਆਇਆ। ਫੇਰ ਇਹਨੇ ਪਰਸੋਂ ਸਾਡਾ ਬੰਦਾ ਕੁੱਟਿਆ ਤੇ ਅਸੀਂ ਚੁੱਪ ਕਰ ਰਹੇ ਹਾਂ। ਫੇਰ ਰਾਤੀ ਫੇਰ ਇਹਨਾਂ ਬੰਦਾ ਸਾਡਾ ਕੁੱਟਿਆ।
ਕੀ ਲੱਗਦਾ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ
ਹਾਂਜੀ, ਪੁਰਾਣੀ ਰੰਜਿਸ਼ ਪੂਰੀ ਕੱਢਣ ਡਿਆ, ਆਂਹਦਾ ਮੈਂ ਰਹਿਣ ਹੀ ਨਹੀਂ ਦੇਣਾ। ਇੱਕ ਮਾਰ ਕੇ ਹੱਥ ਜਾਂਦਾ, ਮੈਂ ਵੇਖੂੰ ਤੈਨੂੰ ਨਾ ਕੱਢਿਆ ਇੱਥੋਂ ਤੇ ਆਖੀਂ।
ਰਿਕਾਰਡਿੰਗ ਕੀ ਆਈ ਉਹਦੇ ਵਿੱਚ, ਕੀ ਬੋਲਿਆ ਇਹਨਾਂ ਨੇ ਸਿੱਧਾ ਹੀ?
ਬੋਲਿਆ ਜੀ, ਆ ਇੱਥੇ ਆ, ਨਹੀਂ ਤੇ ਅਸੀਂ ਘਰ ਆਉਣ ਲੱਗੇ ਤੇਰੇ। ਤੇ ਮੈਂ ਵੀ ਘਰ ਆਣ ਕੇ ਮੇਰਾ ਘਰ ਭੰਨ ਦੇਣਗੇ, ਮੈਂ ਡਰਦਾ ਮੁੜ ਕੇ ਗੱਡੀ ਤੇ ਗਿਆ, ਰਾਹ 'ਚ ਮੇਰੀ ਗੱਡੀ ਘੇਰ ਲਈ ਇਹਨਾਂ। ਵੇਖੋ, ਮੈਂ ਤੁਹਾਨੂੰ ਵੀਡੀਓ ਦੇਣਾ, ਬਣੀਆਂ ਨੇ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਉਣਾ ਚਾਹੀਦਾ, ਵੀ ਇਨਸਾਫ ਮਿਲੇ, ਧੱਕੇਸ਼ਾਹੀ ਨਾ ਬੰਦ ਹੋਣੀ ਚਾਹੀਦੀ ਹੈ। ਸਾਡੇ ਤੇ ਇਹਦਾ ਕੋਈ ਪਰਚਾ ਨਹੀਂ, ਗੱਲ ਨਹੀਂ, ਬਾਤ ਨਹੀਂ। ਇਹ ਚੰਗੇ ਭਲੇ ਬੰਦੇ ਦੇ ਸਾਨੂੰ ਤਿੰਨ ਵਾਰਾਂ ਤੇ ਪਰਚੇ ਹੋਏ ਬੰਦੇ ਦੇ ਜਿਹੜਾ ਗਲ ਪੈਂਦਾ। ਇਹਦੀ ਵੀਡੀਓ ਵੀ ਦਿਖਾਉਣਾ ਮੈਂ ਤੁਹਾਨੂੰ, ਜਿਹ 'ਚ ਕਹਿਣ ਡਿਆ ਹੈ ਮੈਂ ਜੇਲ੍ਹੋਂ ਬਾਹਰ ਆ ਗਿਆ, ਮੈਂ ਹਥਿਆਰ ਪੁਰਾਣੇ ਪੁੱਟ ਲਏ ਆ, ਮੈਂ ਉਹ ਕਰ ਦੂੰ, ਮੈਂ ਜੇ ਕਰ ਦੂੰ, ਵੀਡੀਓ ਮੇਰੇ ਕੋਲ ਹੈਗੀ ਆ।